ਤੁਸੀਂ ਦੇਖ ਰਹੇ ਹੋ 24 ਪੰਜਾਬ ਨਿਊਜ਼ ਚੈਨਲ ਨੂੰ ਬੀਤੇ ਦਿਨ ਪਹਿਲਾਂ ਗੋਨਿਆਣਾ ਮੰਡੀ ਦੇ ਰਹਿਣ ਵਾਲੇ ਨਰਿੰਦਰਦੀਪ ਸਿੰਘ ਗ੍ਰਿਫਤਾਰ ਦੌਰਾਨ ਬਿਸਕਸਟਰੀ ਵਿੱਚ ਮੌਤ ਦਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਲੈ ਕੇ ਪੁਲਿਸ ਦੇ ਚਾਰ ਮੁਲਾਜ਼ਮਾਂ ਸਮੇਤ ਦੋ ਹੋਰ ਮੁਲਜ਼ਮਾਂ ਦਾ ਦਰਜ ਕੀਤਾ ਗਿਆ ਹੈ ਹਾਲਕਿ ਇਸ ਮਾਮਲੇ ਵਿੱਚ ਹਾਲ ਤੱਕ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ ਪਰ ਪੀੜਤ ਪਰਿਵਾਰ ਵੱਲੋਂ ਪੋਸਟਮਾਰਟਮ ਲੈ ਕੇ ਐਕਸਪੋਰਟ ਐਕਸਪੋਰਟ ਡਾਕਟਰਾਂ ਦੀ ਬੋਰਡ ਪੈਨਲ ਬਣਾ ਕੇ ਨਰ ਪੱਕਾ ਜਾਂਚ ਮੰਗੀ ਰਹੀ ਹੈ ਇਸ ਸਬੰਧੀ ਮ੍ਰਿਤਕ ਮਹਿਰੂਮ ਨਰਿੰਦਰਦੀਪ ਸਿੰਘ ਨੂੰ ਸਰੀਰ ਦੇ 16 ਥਾਵਾਂ ਤੇ ਗ੍ਰੈਂਟ ਲੱਗਣ ਦੀ ਪੁਸ਼ਟੀ ਹੋ ਚੁੱਕੀ ਹੈ ਪਰ ਕੋਈ ਗ੍ਰਿਫਤਾਰੀ ਨਾ ਹੋਣ ਦੇ ਕਾਰਨ ਪਰਿਵਾਰ ਵੱਲੋਂ ਇਨਸਾਫ਼ ਦੇ ਲਗਾਤਾਰ ਗੋਹਰ ਲਗਾਈਆਂ ਜਾ ਰਹੀਆਂ ਹਨ ਇਸ ਸਬੰਧੀ ਦੁੱਖ ਸਾਂਝਾ ਕਰਨ ਲਈ ਵਿਸ਼ੇਸ਼ ਤੌਰ ਤੇ ਬਠਿੰਡਾ ਤੋਂ ਸੰਸਦ ਮੈਂਬਰਤ ਕੌਰ ਬਾਦਲ ਪਹੁੰਚੇ ਜਿਨ੍ਹਾਂ ਵੱਲੋਂ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਡੀਜੀਪੀ ਪੰਜਾਬ ਨੂੰ ਦੋਸ਼ਾਂ ਖਿਲਾਫ ਸਖਤ ਕਾਰਵਾਈ ਕਰਨ ਦੀ ਅਪੀਲ ਵੀ ਕੀਤੀ ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਹਰਸਿਮਰਤ ਕੌਰ ਬਾਦਲ ਵੱਲੋਂ ਕਿਹਾ ਗਿਆ ਕਿ ਜੋ ਇਸ ਪਰਿਵਾਰ ਨੂੰ ਬੀਤ ਰਿਹਾ ਹੈ ਉਹ ਤਾਂ ਪਰਿਵਾਰ ਹੀ ਜਾਣ ਸਕਦਾ ਕਿ ਨਰਿੰਦਰਦੀਪ ਸਿੰਘ ਦੀ ਉਮਰ ਸਿਰ ਉਤੇ ਲੱਗੇ ਕਰੰਟ ਨੂੰ ਲੈ ਕੇ ਦਿਲ ਦੀ ਧੜਕਣ ਰੁਕ ਗਈ ਜਿਸ ਦੇ ਕਾਰਨ ਪੋਸਟ ਮੌਤੇ ਖਲਾਸ ਹੋ ਚੁੱਕਾ ਹੈ ਤਸਵੀਰਾਂ ਵੀ ਦੇਖ ਸਕਦੇ ਹੋ ਹਰਸਿਮਰਤ ਕੌਰ ਬਾਦਲ ਜੀ ਪਹੁੰਚੇ ਹਨ ਇਸ ਮੌਕੇ ਤਹਲ ਤੱਕ ਪੁਲਿਸ ਮੁਲਾਜ਼ਮਾਂ ਤੇ ਕੋਈ ਵੀ ਕਾਰਵਾਈ ਨਹੀਂ ਹੋਈ ਇੱਕ ਹੈਰਾਨੀ ਜਾਣ ਕੇ ਕਿ ਹਰਸਿਮਰਤ ਕੌਰ ਬਾਦਲ ਦੇ ਨਸ਼ਾ ਤਸਕਰਾਂ ਦੇ ਮਾਮਲੇ 'ਚ ਕਿਰਪਤਾਰ ਅਮਨਦੀਪ ਕੌਰ ਦੇ ਜ਼ਿਕਰ ਕਰਦੇ ਹੋਏ ਕਿਹਾ ਕਿ ਇਹ ਪੁਲਿਸ ਮੁਲਾਜ਼ਮਾਂ ਦੀ ਉਹਲਾ ਅਮਨਦੀਪ ਕੌਰ ਦੇ ਤੇ ਕੋਈ ਵਾਰੰਟ ਕਰੰਟ ਨਹੀਂ ਲਗਾਇਆ ਗਿਆ ਹਰਸਿਮਰਤ ਕੌਰ ਬਾਦਲ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਇਨਸਾਨੀ ਸ਼ਾਦੀ ਗਏ ਅਧਿਕਾਰੀ ਮੁੱਖ ਮੰਤਰੀ ਦੀ ਕਸ਼ਕਾਇਤ ਉੱਤੇ ਪੁਲਿਸ ਨੂੰ ਮੁਕੱਦਮਾ ਜੱਜ ਕਰਨ ਲਈ ਕਹਿ ਦਿੰਦਾ ਹੈ ਤਾਂ ਕਿ ਕਮੇਟ ਵਿੱਚ ਪੂਰਵ ਦੀ ਕਾਰਵਾਈ ਕਰਦੇ ਹੋਇਆ ਗ੍ਰਿਫਤਾਰ ਕੀਤਾ ਗਿਆ ਪਰ ਇਸ ਮਾਮਲੇ ਵਿੱਚ ਹਾਲੇ ਤੱਕ ਕੋਈ ਗ੍ਰਿਫਤਾਰੀ ਕਿਉਂ ਨਹੀਂ ਕੀਤੀ ਗਈ ਅਤੇ ਇਸ ਮੌਕੇ ਦੀ ਪੀੜਤਵਾਰਨ ਦੁੱਖ ਸਾਂਝਾ ਕਰਨ ਲਈ ਭਾਜਪਾ ਕੋ ਆਈਐਸ ਪਰਮਲ ਕੌਰ ਦੀ ਪੋਲਿਟਿਕ ਰੀਤੀ ਕਮੇਟੀ ਨਾਲ ਗੱਲਬਾਤ ਕਰਦੇ ਆਂ ਮੌਜੂਦਾ ਸਰਕਾਰ ਉੱਤੇ ਨਿਸ਼ਾਨੇ ਸਾਧੇ ਕੀਤੋ ਉਹਨਾਂ ਨੇ ਕਿਹਾ ਕਿ ਜਦ ਨਸ਼ਾ ਵਿਰੋਧ ਨਹੀਂ ਸਗੋਂ ਕੋਈ ਸਰਕਾਰ ਨੂੰ ਚੋਟ ਆਮ ਲੋਕਾਂ ਦੇ ਖਿਲਾਫ ਛੇੜ ਦਿੰਦਾ ਹੈ ਜਿਸ ਦਾ ਕਾਰਨ ਆਮ ਲੋਕ ਇਸ ਤਰੀਕੇ ਨਾਲ ਸ਼ਿਕਾਰ ਹੋ ਰਹੇ ਹਨ ਅਤੇ ਨਸ਼ਾ ਰੋਕਣ ਲਈ ਮੋੜ ਪੰਡਾ ਵਿੱਚ ਪਈ ਵਾਥਰਿਕ ਸਾਬਕਾ ਫੌਜੀ ਉੱਤੇ ਨਸ਼ਾ ਤਸਕਰ ਤੇ ਹਮਲਾ ਕੀਤਾ ਗਿਆ ਤੇ ਪੁਲਿਸ ਨੇ ਫੌਜੀ ਉੱਤੇ ਐਕਸ਼ਨ ਕੀਤੇ ਜਾਂਦੇ ਸ਼ਾਇਦ ਸਾਬਕਾ ਫੌਜੀ ਕਟਰਨਾਮਾ ਬੱਪਰ ਦੀ ਤਸਵੀਰਾਂ ਵੀ ਦੇਖ ਸਕਦੇ ਹੋ ਹਰ ਸਿਮਰਤ ਕੌਰ ਬਾਦਲ ਨੇ ਹੋਰ ਕੀ ਕੀ ਕਿਹਾ ਉਹ ਤੁਹਾਨੂੰ ਸੁਣਾਉਣਿਆ ਸ਼ਰਮ ਉਹ ਬਦਲ ਜਿਹੜਾ ਉਸ ਤੋਂ ਹਸਾਮਦਾਰੀ ਹੈ ਤੇ ਵੀ ਦੂਜਾ ਹੈ

ਮੈਮ ਥੈਂਕ ਯੂ ਸੋ ਮੱਚ ਤੁਸੀਂ ਮੇਰੇ ਕੋਲੇ ਆਏ ਇਹ ਪਹਿਲੀ ਵਾਰ ਲੱਗਿਆ ਕਿ ਕਿ ਕੋਈ ਸਪੋਰਟ ਮਿਲੀ ਹੈ ਕਿਉਂਕਿ ਉਹਨਾਂ ਨੇ ਸਾਹਮਣੇ ਬੈਠ ਕੇ ਇੱਕ ਜੋ ਫੋਨ ਕੀਤਾ ਨਾ ਉਹਦੇ ਸਭ ਸਭ ਕੁਝ ਕਲੀਅਰ ਹੋ ਗਿਆ ਕਿਉਂਕਿ ਹੋਂ ਤੱਕ ਜਿੰਨੇ ਵੀ ਆ ਰਹੇ ਸੀ ਸਭ ਹਵਾਈ ਗੱਲਾਂ ਕਰ ਰਹੇ ਆ ਬਟ ਸੀਰੀਅਸਲੀ ਕੁਝ ਕਰਕੇ ਗਏ ਆ ਐਂਡ ਲੱਗ ਰਿਹਾ ਕਿ ਅਸੀਂ ਜਿੱਤਾਂਗੇ ਜ਼ਰੂਰ ਇੱਕ ਪੋਸਟਮੈਨ ਰਿਪੋਰਟ ਆਈ ਹੈ ਮੈਡੀਕਲ ਜੀ ਪੋਜ਼ਿਟਿਵ ਬੱਸਿਆ ਗਿਆ ਹਰ ਪੰਸ ਵੱਲੋਂ ਦਿੱਤੀ ਗਈ ਆ ਉਹਦੇ ਬਾਰੇ ਕੀ ਰਿਪੋਰਟ ਆਈ ਹੈ ਰਿਪੋਰਟ ਆਈ ਹੈ ਰਿਪੋਰਟ ਦਿੱਤੀ ਗਈ ਹੈ ਪੋਸਟਮੈਨ ਓਕੇ ਜੀ ਪੋਜ਼ਿਟਿਵ ਬੱਸਿਆ ਗਿਆ ਹੈ ਇਹ ਡਰੱਗ ਮਾਮਲੇ ਤੇ ਬੀ ਪੋਜ਼ਿਟਿਵ ਡਿਸੀਜਨ ਹੋ ਰਿਹਾ ਹੈ ਰਿਪੋਰਟ ਤਾਂ ਹਲੇ ਤਾਂ ਹਲੇ ਰਿਪੋਰਟ ਨਹੀਂ ਆਈ ਸਾਡੇ ਕੋਲ ਪੁਲਿਸ ਤਾਂ ਜੋ ਮਰਜ਼ੀ ਕਹੀ ਪੁਲਿਸ ਤਾਂ ਜੀ ਬਹੁਤ ਕੁਝ ਬੋਲੇਗੀ ਇਹਨਾਂ ਕੋਲੇ ਤਾਂ ਕਹਾਣੀਆਂ ਰਿਪੋਰਟ ਸਾਡੇ ਕੋਲੇ ਰਿਪੋਰਟ ਨਹੀਂ ਪਹੁੰਚੀ ਹਲੇ ਤੱਕ ਤਾਂ ਰਿਪੋਰਟ ਉਹੀ ਹੈ ਵੈਸੇ ਵੀ ਰਿਪੋਰਟ ਲਿਆ ਕੇ ਦੇ ਦੇਣਗੇ ਤਾਂ ਵੀ ਕੋਈ ਪਤਾ ਨਹੀਂ ਜੀ ਹਾਂ ਜੀ ਪੁਲਿਸ ਦੇ ਹੱਥ ਤੱਕ ਜੋ ਮਰਜ਼ੀ ਕਰੂਗਾ ਅਗਲਾ ਸਟੈਪ ਅਸੀਂ ਹਾਂਜੀ 5 ਜੂਨ ਨੂੰ ਅਸੀਂ ਐਸਐਸਪੀ ਆਫਿਸ ਦੇ ਬਾਹਰ ਦਰਨਾ ਦੇਣ ਜਾ ਰਹੇ ਹਾਂ ਤਾਂ ਜੋ ਵੀ ਇਨਸਾਫ ਪਸੰਦ ਦਾ ਲੋਕ ਨੇ ਸਾਰੇ ਸਾਡੇ ਨਾਲ ਜੁੜ ਰਹੇ ਆ ਤਾਂ ਮੈਂ ਵਿਊਰਸ ਨੂੰ ਹੀ ਅਪੀਲ ਕਿ ਆਪਾਂ ਜਸਟਿਸ ਮੰਗਿਏ ਇਹਨਾਂ ਨੂੰ ਪੁੱਛੀਏ ਵੀ ਤੁਸੀਂ ਕਿਉਂ ਕਰ ਰਹੇ ਹੋ ਇਹ ਸਭ ਕੁਝ ਤੇ ਇਹਨਾਂ ਨੂੰ ਜਵਾਬ ਦੇਣਾ ਪਊਗਾ ਮੈਮ ਹੁਣ ਤੱਕ ਡਿਮਾਂਡ ਕੀ ਹੈਗਾ ਉਹ ਫਰਸ਼ਕਰੀ ਮਾਮਲਾ ਦਰਜ ਕਰਤਾ ਚਾਰ ਲੋਕਾਂ ਦਾ ਮਾਮਲਾ ਤਾਂ ਬਹੁਤ ਪਹਿਲਾਂ ਦਾ ਦਰਜ ਹੈ ਜੀ ਗੱਲ ਇਹ ਹੈ ਕਿ ਐਫ ਆਈ ਆਰ ਜਿੰਨੇ ਕੀਤੀ ਕੋਈ ਅਰੈਸਟ ਨਹੀਂ ਹੋਈ ਹੁਣ ਤੱਕ ਕੋਈ ਵੀ ਕਾਰਵਾਈ ਕੁਝ ਨਹੀਂ ਹੋ ਰਿਹਾ ਕੋਈ ਅਰੈਸਟ ਤਾਂ ਕਰੋ ਆਹੀ ਮੈਮ ਕਹਿ ਕੇ ਗਏ ਆ ਕਾਲ ਕਰਕੇ ਕਿ ਅਰੈਸਟਾ ਕਰੋ ਦੱਸੋ ਕੌਣ ਅਰੈਸਟ ਕੀਤਾ ਬੱਚੇ ਦਾ ਜਨਮ ਦਿਨ ਸੀਗਾ ਕੱਲ ਮਿਸ ਕੀਤਾ ਹੋਊਗਾ ਬਹੁਤ ਜਨਮ ਦਿਨ ਜੀ ਇਹ ਤੁਸੀਂ ਕਾਫੀ ਇਮੋਸ਼ਨਲ ਕੁਐਸਚਨ ਪੁੱਛ ਲਿਆ ਜੀ ਕੱਲ ਕਨ ਆਫ ਦਾ ਬਰਥਡੇ ਸੀਗਾ ਤਾਂ ਅਸੀਂ ਡਿਸਟਰਬਡ ਹੀ ਚੱਲ ਰਹੇ ਹਾਂ ਤੁਹਾਨੂੰ ਪਤਾ ਬਟ ਅਸੀਂ ਜਿੰਨਾ ਅਸੀਂ ਕਰ ਸਕਦੇ ਸੀਗੇ ਉਹਨੇ ਬਹੁਤ ਮਿਸ ਕੀਤਾ ਆਪਣੇ ਪਾਪਾ ਨੂੰ ਬਹੁਤ ਜ਼ਿਆਦਾ ਜਿਹੜੇ ਇਧਰ ਆਵਾਂ ਲੱਗੀਆਂ ਉਹਦੇ ਬਾਰੇ ਵੀ ਦੱਸ ਦਿੰਦੇ ਨੇ ਕੁਝ ਵੀ ਨਹੀਂ ਹੈ ਮੈਂ ਵਰਬ ਵੀ ਕਿਸ ਤਰ੍ਹਾਂ ਦੀ ਮੰਗ ਕਰ ਰਹੇ ਹਾਂ ਕਿ ਮੰਗ ਸਾਨੂੰ ਜਸਟਿਸ ਚਾਹੀਦਾ ਸੀ ਜਿਹੜੇ ਲੋਕਾਂ ਨੇ ਆ ਗਲਤ ਕੀਤਾ ਜਿਹੜੇ ਵੀ ਕਾਰਪੋਰੇਟਸ ਨੇ ਜਿਨ੍ਹਾਂ ਨੇ ਇਹਨਾਂ ਜ਼ੁਲਮ ਟਾਇਆ ਹੈ ਉਹਨਾਂ ਦੇ ਅਗੇਨ ਸੈਕਸ਼ਨ ਹੋਣਾ ਚਾਹੀਦਾ ਇਮੀਡੀਏਟਲੀ ਟਰਮੀਨੇਟ ਕਰਨਾ ਚਾਹੀਦਾ ਹੈ ਇਹਨਾਂ ਨੂੰ ਐਂਡ ਦੇ ਸ਼ੁੱਡ ਬੀ ਸੈਂਡ ਬਿਹਾਈਂਡ ਦ ਬਾਰਸ ਐਸ ਸੋਨ ਐਸ ਪੋਸੀਬਲ ਆਈ ਨਹੀਂ ਕਿ ਐਕਸ਼ਨ ਹੋ ਹੀ ਨਹੀਂ ਰਿਹਾ ਸੀ ਆ ਤਾਂ ਹੁਣ ਮੈਮ ਨੇ ਕਿਹਾ ਸਿੱਧਾ ਮਤਲਬ ਕੀਤਾ ਫੋਨ ਉਹਨਾਂ ਨੂੰ ਤੇ ਡੀਆਈਜੀ ਨੂੰ ਕੀਤਾ ਤੇ ਉਹ ਵੀ ਐਕਸਕਿਊਜ਼ਸ ਦੇ ਰਹੇ ਸੀ ਬੇਸਿਕਲੀ ਤਾਂ ਉਹਨਾਂ ਨੇ ਜਿਸ ਤਰ੍ਹਾਂ ਨਾਲ ਇੱਕ ਫਟਕਾਰ ਲਗਾਈ ਹੈ ਮੇਰੇ ਖਿਆਲ ਇੰਨਾ ਬਹੁਤ ਸੀ ਉਹਨਾਂ ਲਈ ਲੱਗਦਾ ਮੈਡਮ ਦੇ ਉੱਤੇ ਕੋਈ ਕਿਰਨ ਜੱਗੀ ਹੈ ਤੁਹਾਨੂੰ ਲੱਗਦਾ ਜੀ ਇੱਕ ਇੱਕ ਹੋਪ ਇੱਕ ਰੇ ਆਫ ਹੋਪ ਦਿਖ ਰਹੀ ਹੈ ਮੈਨੂੰ कि शायद शायद ਹਲੇ ਵੀ ਮੈਂ ਸ਼ਾਇਦ ਹੀ ਕਹੂੰਗੀ ਕਿ ਹਾਂਜੀ ਇੱਕ ਇਹਨਾਂ ਨੇ ਕੀਤਾ ਐਲਾਨ ਇਹਨਾਂ ਨੇ ਕਿਹਾ ਸਾਥ ਹਾਂ ਆਈ ਜਸਟ ਹੋਪ ਕਿ ਮੰਨਣ ਹੋਣਾ ਦੀ ਗੱਲ ਹਾਂਜੀ ਹਾਂਜੀ ਮੈਂ ਦੇਖੂੰ ਹਾਂ ਕੋ ਹਾਂਜੀ ਹਾਂ ਕੀ ਕਹਿਣਾ ਚਾਹੁੰਦੇ ਹੋ ਅੱਜ ਕੋਚੇ ਉਹ ਨਵਦੀਪ ਅੱਜ ਅਸੀਂ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਨ ਵਾਸਤੇ ਪਹੁੰਚੇ ਸੀ ਕਿਉਂਕਿ ਇਹ ਜੋ ਲੜਕਾ ਸੀ ਨਰਿੰਦਰਜੀਤ ਸਾਡਾ ਛੋਟਾ ਵੀਰ ਬਿਨਾਂ ਕਿਸੇ ਕਸੂਰ ਤੋਂ ਪੁਲਿਸ ਨੇ ਇਸ ਨੂੰ ਚੱਕ ਕੇ ਜਿਸ ਤਰ੍ਹਾਂ ਟੌਰਚਰ ਕੀਤਾ ਤੇ ਇਹਨਾਂ ਦੀ ਸੁਣਵਾਈ ਵੀ ਨਹੀਂ ਹੋ ਰਹੀ ਪੁਲਿਸ ਉਲਟਾ ਉਸਤੇ ਦੋਸ਼ ਲਾਉਣ ਦੇ ਚੱਕਰ ਦੇ ਵਿੱਚ ਹੈ ਆਪਣੀ ਹਿੰਮਤ ਨਾਲ ਇਹਨਾਂ ਨੇ ਪੋਸਟਮਾਰਟਮ ਕਰਵਾ ਕੇ ਉਹਦੇ ਵਿੱਚ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਚੁੱਕਿਆ ਕਿ ਵੀ ਇਸ ਨੂੰ 3 ਡਿਗਰੀ ਟੌਰਚਰ ਦੇ ਨਾਲ ਮਾਰਿਆ ਗਿਆ ਉਸਤੇ 16 ਜਗਾ ਤੇ ਜ਼ਖਮ ਆਇਆ ਐ ਅੱਖਾਂ ਤੱਕ ਦੇ ਵਿੱਚ ਕਰੰਟ ਲਾਇਆ ਗਿਆ ਸੋ ਬਹੁਤ ਬੁਰੀ ਤਰ੍ਹਾਂ ਇਸ ਬੱਚੇ ਦਾ ਕਤਲ ਪੁਲਿਸ ਵੱਲੋਂ ਕੀਤਾ ਗਿਆ ਉਸ ਲਈ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਪਰਿਵਾਰ ਲਈ ਹਮਦਰਦੀ ਪ੍ਰਗਟ ਕਰਨ ਵਾਸਤੇ ਆਏ ਸੀ ਇਹ ਜੋ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਇਹ ਆਪਣੇ ਹੀ ਲੋਕਾਂ ਦੇ ਵਿਰੁੱਧ ਛੇੜਤਾ ਨਸ਼ਾ ਤਸਕਰਾਂ ਦੇ ਵਿਰੁੱਧ ਹਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਇਸ ਤੋਂ ਪਹਿਲਾਂ ਮੈਂ ਬਠਿੰਡੇ ਦੇ ਵਿੱਚ ਬੜਿਆਲ ਹਸਪੀਟਲ ਦੇ ਵਿੱਚ ਇੱਕ ਪਾਈ ਬਖਤੌਰ ਤੋਂ ਲੜਕਾ ਐਡਮਿਟ ਹੈ ਉਸਨੇ ਨਸ਼ਿਆਂ ਦੇ ਵਿਰੁੱਧ ਇੱਕ ਪਿੰਡ ਵਿੱਚ ਕਮੇਟੀ ਬਣਾਈ ਹੋਈ ਸੀ ਔਰ ਉਸਨੇ ਉਸ ਨੂੰ ਨਸ਼ਾ ਤਸਕਰਾਂ ਨੇ ਉਹਦੀਆਂ ਲੱਤਾਂ ਤੋੜ ਕੇ ਹੱਡੀਆਂ ਚੂਰ-ਚੂਰ ਕਰਕੇ ਸੱਟਾ ਪੁਲਿਸ ਦੀ ਪਰਿਵਾਰ ਕਹਿ ਰਿਹਾ ਕਿ ਪੁਲਿਸ ਦੀ ਪੂਰੀ ਸ਼ੈ ਹੈ ਉਹਨਾਂ ਦੇ ਖਿਲਾਫ ਵੀ ਕੋਈ ਯੋ ਕਾਰਵਾਈ ਨਹੀਂ ਹੋ ਰਹੀ ਜਿਹੜੀ ਬਣਦੀ ਹੈ ਸੋ ਇੰਨੇ ਹੌਸਲੇ ਬਲੰਦ ਹੈ ਨਸ਼ਾ ਤਸਕਰਾਂ ਦੇ ਕਿਉਂਕਿ ਜਿਹੜਾ ਇਹ ਯੁੱਧ ਛੇੜਿਆ ਹੈ ਬਿਨਾਂ ਕਿਸੇ ਪਲੈਨਿੰਗ ਤੋਂ ਸਰਕਾਰ ਨੇ ਛੇੜਿਆ ਹੈ ਕੋਈ ਪਲੈਨਿੰਗ ਨਹੀਂ ਬਣਾਈ ਵਿਕੀ ਦੇ ਘਰ ਟਾਉਣੇ ਆ ਕਿਹਨੂੰ ਫੜਨਾ ਹੈ ਕਿ ਦੀ ਕਿਹਨੂੰ ਸਜ਼ਾ ਦੇਣੀ ਹੈ ਕੌਣ ਨਸ਼ਾ ਤਸਕਰ ਹੈ ਕੋਈ ਆਈਡੈਂਟੀਫਿਕੇਸ਼ਨ ਨਹੀਂ ਹੈਗੀ ਲੋਕਾਂ ਨੂੰ ਪੁਲਿਸ ਨੂੰ ਕਹਿਤਾ ਵੀ ਤੁਸੀਂ ਪਿੰਡਾਂ ਚ ਜਾ ਕੇ ਸ਼ਹਿਰਾਂ ਚ ਜਾ ਕੇ ਲੋਕਾਂ ਦੇ ਘਰ ਟਾਵਾ ਦਿਓ ਪੁਲਿਸ ਨੇ ਕਿਤੇ ਵੀਡੀਓ ਤੋਂ ਲਖਾਇਆ ਵੀ ਇਹਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਕੋਈ ਗਰੀਬ ਦੋ ਮਰਲੇ ਪੰਚਾਇਤੀ ਜਗ੍ਹਾ ਰੋਕ ਕੇ ਅਗਰ ਬੈਠਾ ਤਾਂ ਉਸਨੂੰ ਨਸ਼ਾ ਤਸਕਰ ਕਹਿ ਕੇ ਉਹਦਾ ਘਾਟਾਤਾ ਉੱਥੇ ਜਾ ਕੇ ਕਹਿੰਦੇ ਤੇਰਾ ਨਜਾਇਜ਼ ਕਬਜ਼ਾ ਹੈ ਬਾਹਰ ਆ ਕੇ ਕਹਿੰਦੇ ਨਸ਼ਾ ਤਸਕਰ ਸੀ ਐਵੇਂ ਹੁਣ ਇਦਾਂ ਦੇ ਬੇਕਸੂਰ ਨੌਜਵਾਨਾਂ ਨੂੰ ਫੜ ਕੇ ਉਹਨਾਂ ਨੂੰ ਟਾਰਚਰ ਕਰਕੇ ਮਾਰਤਾ ਕਿਉਂਕਿ ਪਿੱਛੇ ਦਿੱਤੇ ਹੋਏ ਆ ਵੀ ਇੰਨੇ ਪਰਚੇ ਤੁਸੀਂ ਦਿਨ ਵਿੱਚ ਕਰਨੇ ਆ ਮਹੀਨੇ ਦੇ ਇੰਨੇ ਘਟਾਉਣੇ ਆ ਇਸ ਤਰ੍ਹਾਂ ਦੇ ਟੀਚੇ ਦੇਣ ਨਾਲ ਨਸ਼ਾ ਕਦੇ ਨਹੀਂ ਹਟ ਸਕਦਾ ਨਸ਼ਾ ਤਾਂ ਕਿਸੇ ਪਲੈਨਿੰਗ ਨਾਲ ਸੰਜੀਦਗੀ ਨਾਲ ਹਟੂਗਾ ਜਦੋਂ ਪੁਲਿਸ ਤੇ ਸਰਕਾਰ ਨਸ਼ਾ ਤਸਕਰਾਂ ਨੂੰ ਸ਼ੈ ਦੇਣੋ ਬੰਦ ਕਰੂਗੀ ਉਦੋਂ ਹੀ ਨਸ਼ਾ ਹਟੂਗਾ। ਹਮ ਸੀਐਮ ਸਾਹਿਬ ਵੀ ਦੋ ਵਾਰੀ ਆ ਚੁੱਕੇ ਨੇ ਕਿ ਆਸਾ ਹੋਇਆ ਸੀਗਾ ਇੱਕ ਵਾਰੀ ਵੀ ਪਰਵਾਰ ਨਾਲ ਗੱਲਬਾਤ ਨੂੰ। ਦੇਖੋ ਸੀਐਮ ਸਾਹਿਬ ਤੁਹਾਨੂੰ ਸਭ ਨੂੰ ਪਤਾ ਹੈ ਵੀ ਕਿੰਨੇ ਸੰਜੀਦਾ ਨੇ ਪੰਜਾਬ ਪ੍ਰਤੀ ਔਰ ਹੁਣ ਉੱਤੇ ਦਿੱਲੀ ਦੀ ਟੀਮ ਵੀ ਆ ਚੁੱਕੀ ਹੈ ਇਸ ਕਰਕੇ ਸੀਐਮ ਸਾਹਿਬ ਦੇ ਹੱਥ ਦੇ ਵਿੱਚ ਤਾਂ ਵੈਸੇ ਵੀ ਕੁਝ ਹੈ ਨਹੀਂਗਾ। ਹੁਣ ਤਾਂ ਦਿੱਲੀ ਵਾਲੇ ਹੀ ਸਾਰਾ ਪੰਜਾਬ ਤੇ ਰਾਜ ਕਰ ਰਹੇ ਆ। ਔਰ ਸੀਐਮ ਸਾਹਿਬ ਜਿੰਨਾ ਕਿਚੇਰ ਉਹਨਾਂ ਦੇ ਹੱਥ ਵਿੱਚ ਵੀ ਸੀ ਉਹਨਾਂ ਨੇ ਕੋਈ ਪਲੈਨਿੰਗ ਤਾਂ ਕਰ ਹੀ ਨਹੀਂ ਸੀ ਉਹ ਤਾਂ ਤਰੀਕਾਂ ਤੇ ਤਰੀਕਾਂ ਦਿੰਦੇ ਆ ਰਹੇ ਸੀ ਕਦੇ ਕਹਿੰਦੇ 26 ਜਨਵਰੀ ਤੱਕ ਨਸ਼ਾ ਹਟਾਵਾਂਗੇ ਕਦੇ 15 ਅਗਸਤ ਦੀ ਤਰੀਕ ਦੇ ਦਿੰਦੇ ਸੀ ਹੁਣ 31 ਮਈ ਦੀ ਦਿੱਤੀ ਸੀ ਉਹ ਵੀ ਇਸ ਕਰਕੇ ਦਿੱਤੀ ਸੀ ਕਿਉਂਕਿ ਲੁਧਿਆਣਾ वेस्ट ਦੇ ਵਿੱਚ ਇਲੈਕਸ਼ਨ ਆ ਗੀਆਂ ਪਰ 31 ਮਈ ਤੋਂ ਚਾਰ ਪੰਜ ਦਿਨ ਪਹਿਲਾਂ ਕਹਿੰਦੇ ਜੀ 99% ਪਿੰਡਾਂ ਚੋਂ ਨਸ਼ਾ ਹਟ ਗਿਆ 1% ਪਿੰਡਾਂ ਦੇ ਵਿੱਚ ਨਸ਼ਾ ਰਹਿ ਗਿਆ ਉਹ ਅਸੀਂ ਚਾਰ ਪੰਜ ਦਿਨਾਂ ਦੇ ਵਿੱਚ ਹਟਾ ਦੇਣਾ ਹੈ ਔਰ ਤੁਸੀਂ ਰਾਤ ਹੀ ਇੱਕ ਘਟਨਾ ਹੋ ਕੇ ਹਟਿਆ ਭਾਈ ਬਖਤੌਰ ਜਿੱਥੇ ਨਸ਼ਾ ਤਸਕਰਾਂ ਨੇ ਇੱਕ ਬੰਦੇ ਦੀਆਂ ਹੱਡੀਆਂ ਚੂਰ-ਚੂਰ ਕਰਤੀਆਂ ਦੱਸੋ ਨਸ਼ਾ ਕਿੱਥੇ हट ਗਿਆ ਸੋ ਇੱਕ ਤਰੀਕ ਸੀ 31 ਮਈ ਵੀ ਟੱਪ ਗਈ ਅੱਗੋਂ ਇਹਨਾਂ ਨੇ ਕੋਈ ਹੋਰ ਤਰੀਕ ਕੱਢ ਦੇਣੀ ਆ ਉਹ ਵੀ ਟੱਪ ਜਾਣੀ ਆ ਪਲੈਨਿੰਗ ਕੋਈ ਹੈ ਨਹੀਂ ਕੋਈ ਸੰਜੀਦਗੀ ਨਹੀਂ ਕੋਈ ਸੋਚ ਨਹੀਂ ਯੂਪੀ ਦੀ ਰੀਸ ਕਰਨਾ ਚਾਹੁੰਦੇ ਆ ਵੀ ਜਿਵੇਂ ਉੱਥੇ ਲਾਅ ਐਂਡ ਆਰਡਰ ਆ ਗਿਆ ਉੱਥੇ ਨਸ਼ਾ ਤਸਕਰ ਹਟ ਗਏ ਗੈਂਗਸਟਰ ਹਟ ਗਏ ਉਹਨਾਂ ਦੀ ਰੀਸ ਕਰਨਾ ਚਾਹੁੰਦੇ ਆ ਪਰ ਨਾ ਉਹ ਜੀ ਸੋਚ ਹੈ ਨਾ ਸੰਜੀਦਗੀ ਹੈ ਨਾ ਕੋਈ ਪਲੈਨਿੰਗ ਦੇਖੋ ਜੀ ਪਹਿਲੇ ਤਾਂ ਜਿਆਦਾ ਘਟਨਾ ਹੋਈ ਸਾਰੀ ਬੰਡੀ ਦੀ ਰੂ ਹਿਲ ਕੇ ਹਿਲਾ ਕੇ ਰੱਖਦੀ ਕਿ ਕਿਸ ਤਰੀਕੇ ਦੇ ਨਾਲ ਇੱਕ ਇਨਸਾਨ ਜਿਹਦੀ ਸਮਾਜ ਵੱਲ ਪਰਿਵਾਰ ਦੀ ਬਹੁਤ ਵੱਡੀ ਕੰਟ੍ਰਿਬਿਊਸ਼ਨ ਸੀ ਉਹਨਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਇਹ ਬਤੀਰਾਪੁਰ ਸਲੋ ਕੀਤਾ ਗਿਆ ਲੇਕਿਨ ਜਦੋਂ ਮੈਂ ਆਪਣੀ ਜੇ ਮੈਂ ਗੱਲ ਕਰਾਂ ਕਿ ਜਦੋਂ ਤੋਂ ਮੈਂ ਇਸ ਬੇਟੀ ਦੇ ਮੈਂ ਸੋਨਿਆ ਕਿ ਏਮਸ ਦੀ ਪੋਸਮਾਰਟਮ ਰਿਪੋਰਟ ਚ ਕਿਵੇਂ ਸਾਹਮਣੇ ਆਇਆ ਕਿ ਕਿਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਇੱਕ ਇਨਸਾਨ ਦੇ ਸਿਰ ਤੋਂ ਲੈ ਕੇ ਅੱਖਾਂ ਤੋਂ ਲੈ ਕੇ ਹਰੇਕ ਬਾਡੀ ਦੇ ਅੰਗ ਚ ਇੰਨੇ ਕਰੰਟ ਲਾ ਕੇ ਕਿ ਉਹਦਾ ਦਿਲ ਦੀ ਧੜਕਣ ਹੀ ਬੰਦ ਹੋ ਗਈ ਇੰਨੇ ਕਰੰਟ ਦੇ ਸ਼ੌਕ ਲੈ ਕੇ ਤੇ ਆਪਾਂ ਸਾਰੇ ਅੰਦਾਜ਼ਾ ਲਾ ਸਕਦਾ ਹੈ ਕਿ ਕਰੰਟ ਕਿਸੇ ਬੰਦੇ ਨੂੰ ਇੱਕ ਲੱਗ ਜਾਏ ਤਾਂ ਕੀ ਸਾਡੇ ਉੱਤੇ ਬੀਤੀ ਤੇ ਜਿਹਦੇ ਉੱਤੇ 50 60 100 ਕਰੰਟ ਲੱਗੇ ਹੋਣ ਉਸ ਬੰਦੇ ਦੇ ਉੱਤੇ ਕੀ ਬੀਤੀ ਹੋਗੀ ਇਹੋ ਜਿਹਾ ਟੌਰਚਰ ਕੋਈ ਇਨਸਾਨ ਇੱਕ ਦੂਜੇ ਇਨਸਾਨ ਦੇ ਉੱਤੇ ਕਰੇ ਪਹਿਲੇ ਤਾਂ ਆ ਹੀ ਸੋਚ ਤੋਂ ਬਾਹਰੇ ਤਾਂ ਫਿਰ ਜਦ ਇਹ ਪਤਾ ਲੱਗੇ ਕਿ ਆ ਪੁਲਿਸ ਜਿਹੜੀ ਇਨਸਾਨਾਂ ਦੀ ਰੱਖਿਆ ਵਾਸਤੇ ਹੁੰਦੀ ਹੈ ਉਹ ਪੁਲਸੀ ਜੇ ਨੌਜਵਾਨਾਂ ਦੇ ਉੱਤੇ ਆਮ ਲੋਕਾਂ ਦੇ ਉੱਤੇ ਇਹੋ ਜਿਹਾ ਤਸ਼ੱਦਦ ਕਰਨ ਲੱਗ ਜਾਏ ਤਾਂ ਫਿਰ ਪੂਰੀ ਚੀਜ਼ ਨੂੰ ਖੁਰਦ-ਮੁਰਦ ਕਰਨ ਵਾਸਤੇ 10 ਦਿਨ ਹੋ ਗਏ ਕਿਸੇ ਦੇ ਖਿਲਾਫ ਕੋਈ ਕਾਰਵਾਈ ਨਾ ਹੋਏ ਪਰਵਾਹ ਨੂੰ ਕਿਹਾ ਜਾਏ ਕਿ ਜੀ ਐਕਸੀਡੈਂਟ ਹੋ ਗਿਆ ਫਲਾ ਟਮਕਾ ਕਰਕੇ ਤੇ 10 ਦਿਨਾਂ ਚ ਕਿਸੇ ਦੇ ਖਿਲਾਫ ਨਾ ਕੋਈ ਅਰੈਸਟ ਹੋਏ ਨਾ ਕੋਈ ਕਾਰਵਾਈ ਹੋਏ ਨਾ ਕੋਈ सस्पेंशन ਨਾ ਡਿਸਮਿਸਲ ਕੁਝ ਨਹੀਂ ਹੋਏ ਤਾਂ ਫਿਰ ਤਾਂ ਮੇਰਾ ਖਿਆਲ ਜੇ ਪੰਜਾਬ ਦੇ ਲੋਕੀ ਅੱਜ ਨਹੀਂ ਜਾਗਣਗੇ ਤੇ ਫਿਰ ਪੰਜਾਬ ਦਾ ਆਪਾ ਭੁੱਲ ਜਾਈਏ ਕਿਉਂਕਿ ਏਸੀ ਬਠਿੰਡੇ ਵਿੱਚ ਪੁਲਿਸ ਨੇ ਇੱਕ ਬੀਬੀ ਦੇ ਉੱਤੇ ਜਿਹਦੇ ਉੱਤੇ ਇੰਨੇ ਵੱਡੇ ਨਸ਼ੇ ਦੇ ਇਲਜ਼ਾਮ ਲੱਗੇ ਉਹਨੂੰ ਤਾਂ ਕੋਈ ਗਾਰੰਟੀ ਨਹੀਂ ਲੱਗਿਆ ਮਹਾਰਾਜ ਸਾਡਾ ਮੁੱਖ ਮੰਤਰੀ ਆਇਆ ਆਪਣੇ ਹੀ ਇਸ ਇਲਾਕੇ ਵਿੱਚ ਤੇ ਕਹਿੰਦਾ ਮਿੰਟ ਤੇ ਚੱਕੋ ਤੇ ਤਿੰਨ ਬੇ ਬੇਕਸੂਰ ਬਜ਼ੁਰਗਾਂ ਨੂੰ ਚੱਕ ਲਿਆ ਪੁਲਿਸ ਨੇ ਤੇ ਇਹ ਦੋ ਦਿਨ ਤੇ ਰਹਿ ਕੇ ਗਏ ਹੁਣ ਮੋਡ ਮੰਡੀ ਚ ਵੀ ਇੱਕ ਐਕਸ ਫੌਜੀ ਜਿਹੜਾ ਨਸ਼ਾ ਤਸਕਰਾਂ ਨੂੰ ਰੋਕ ਰਿਆ ਸੀਗਾ ਉਹਦੀ ਲੱਤਾਂ ਭੰਨ ਕੇ ਉਹਦਾ ਬੁਰਾ ਹਾਲ ਕਰਤਾ ਉਹ ਫੜੇ ਗਏ ਕਿ ਉਹਨਾਂ ਨੂੰ ਕਰੰਟ ਲਾਇਆ ਤੇ ਮੁੱਖ ਮੰਤਰੀ ਦੇ ਨਖ ਦੇ ਥੱਲੇ ਜਿਹੜਾ ਹੋਮ ਮਿਨਿਸਟਰ ਹੈ ਜੇ ਆਮ ਕਰਾ ਦੇ ਮੁੰਡਿਆ ਦੇ ਨਾਲ ਆ ਕੁਛ ਹੋ ਰਿਹਾ ਹੈ ਤੇ ਇਹਦੇ ਜ਼ਬਾਨੋਂ ਸੱਪ ਨੇ ਘਟਲੇ ਕੀ ਹੋ ਗਿਆ ਇਹਨੂੰ ਕਿ ਇੰਨਾ ਕਮਜ਼ੋਰ ਹੋ ਗਿਆ ਦਿੱਲੀਆ ਦੇ ਦਿੱਲੀ ਵਾਲਿਆਂ ਦੇ ਸਾਹਮਣੇ ਕਿ ਆਪਣੇ ਲੋਕਾਂ ਦੇ ਵਾਸਤੇ ਆਪਣੇ ਪੁਲਸ ਤੇ ਕਾਰਵਾਈ ਵੀ ਨਹੀਂ ਕਰਾ ਸਕਦਾ ਰੱਖਿਆ ਵੀ ਨਹੀਂ ਰੱਖ ਸਕਦਾ ਤੇ ਫਿਰ ਮੈਂ ਕਹਿੰਦੀ ਇਹਦੇ ਲਾਨਤ ਇਹਦੇ ਪੁਲਸ ਦੇ ਉੱਤੇ ਤੇ ਲਾਨਤ ਇਹਦੇ ਉੱਤੇ ਤੇ ਮੈਂ ਅੱਜ ਡੀਆਈਜੀ ਸਾਹਿਬ ਨੂੰ ਫੋਨ ਕਰਕੇ ਬੇਨਤੀ ਕੀਤੀ ਹੈ ਕਿ ਪੁਲਸ ਪੁਲਸ ਨੂੰ ਬਚਾਏ ਨਾ ਜਿਹਨੇ ਗਲਤੀ ਕੀਤੀ ਹੈ ਉਹ ਦਰਿੰਦਾ ਹੈਗਾ ਉਹ ਪੁਲਸ ਨਹੀਂ ਉਹ ਇਨਸਾਨ ਹੈ ਸਾਰੇ ਪੁਲਸ ਫੌਜ ਦੇ ਉੱਤੇ ਕਲੰਕ ਨਾ ਲੱਗੇ ਮੈਂ ਡੀਏਜੀ ਸਾਹਿਬ ਨੂੰ ਬੇਨਤੀ ਕਰਦੀ ਆ ਜਿਹੜੇ ਬੰਦੇ ਤੁਸੀਂ ਤਿੰਨ ਤੇ ਇੱਕ ਤੇ ਤਿੰਨ ਹੋਰ ਉਹਨਾਂ ਨੂੰ ਇਮੀਡੀਏਟ ਤੁਸੀਂ ਅਰੈਸਟ ਕਰੋ ਮਜਬੂਰ ਨਾ ਕਰੋ ਕਿ ਸਾਨੂੰ ਸੜਕਾਂ ਤੇ ਉੱਤਰ ਕੇ ਬੰਦਿਆਂ ਨੂੰ ਆਪਣੇ ਜਾਨ ਮਾਲ ਦੀ ਰੱਖਸ਼ਾ ਵਾਸਤੇ ਇਹ ਸਰਕਾਰ ਆਮ ਆਦਮੀ ਦੀ ਬਣਾਈ ਸੀ ਬਦਲਾਵ ਵਾਸਤੇ ਇਸ ਕਰਕੇ ਨਹੀਂ ਬਣਾਈ ਸੀ ਕਿ ਆਮ ਆਦਮੀ ਦੇ ਨਾਲ ਅੱਜ ਪੰਜਾਬੀਆਂ ਦੇ ਉਲਟ ਅੱਜ ਕਿਸਾਨਾਂ ਦੀ ਖੇਤਾਂ ਦੇ ਉੱਤੇ ਜਬਤ ਕੀਤਾ ਜਾਏ ਨੌਜਵਾਨਾਂ ਨੂੰ ਨਸ਼ਾ ਦੇ ਕੇਸ ਬਣਾ ਕੇ ਉਹਨਾਂ ਨੂੰ ਜਾਂ ਤਾਂ ਨਸ਼ੇ ਤੇ ਧੱਕੇਲਾ ਜਾਏ ਬੇਕਸੂਰਾਂ ਨੂੰ ਫਾੜ-ਫੜ ਕੇ ਹਸਨਾ ਦੀ ਕਾਰਵਾਈ ਕੀਤੀ ਜਾਏ ਸੋ ਇਸ ਪਰਿਵਾਰ ਦੇ ਨਾਲ ਹਮਦਰਦੀ ਕਰਦੇ ਹੋਏ ਇੱਕ ਮਾਂ ਨੂੰ ਆਪਦੇ ਪੁੱਤ ਲਈ ਇਨਸਾਫ ਇੱਕ ਭੈਣ ਨੂੰ ਆਪਦੇ ਘਰ ਵਾਲੇ ਦਾ ਇਨਸਾਫ ਵਾਸਤੇ ਡਟ ਕੇ ਇਹਨਾਂ ਦੇ ਨਾਲ ਖੜਿਆ ਤੇ ਇਸ ਸਰਕਾਰ ਨੂੰ ਤੇ ਉਹਨਾਂ ਅਫਸਰਾਂ ਨੂੰ ਮਜਬੂਰ ਕਰਾਂਗੇ ਕਿ ਜਿਨ੍ਹਾਂ ਨੇ ਇਸ ਇਸ ਨੌਜਵਾਨ ਦੇ ਨਾਲ ਆ ਹਰਕਤ ਕੀਤੀ ਹੈ ਉਹਨਾਂ ਨੂੰ ਬੰਦ ਦੀ ਹੋਈ ਸਜ਼ਾ ਮਿਲੇ ਕਿਉਂਕਿ ਅਸੀਂ ਇੱਕ ਕਾਨੂੰਨ ਵਿਵਸਥਾ ਚਾਹੁੰਦੇ ਆ ਅਸੀਂ 80 ਦੇ ਦਹਾਕਿਆਂ ਚ ਉਹ ਪੁਲਸ ਰਾਜ ਨਹੀਂ ਚਾਹੁੰਦੇ ਕਿਉਂਕਿ ਬਹੁਤ ਕੁਝ ਪੰਜਾਬ ਨੇ ਹੰਡਾਇਆ ਉਹ ਦਿਨ ਵਾਪਸ ਜਨਤਾ ਨਹੀਂ ਆਂਦੋਗੀ ਜੇ ਸਰਕਾਰ ਸੋਤੀ ਹੈ ਤੇ ਫਿਰ ਲੋਕਾਂ ਸੜਕ ਦੇ ਉੱਤੇ ਲੋਕਾਂ ਨੂੰ ਜਗਾਉਣਗੇ ਕਾਲੀ ਦਲ ਦਾ ਕੀ ਐਕਸ਼ਨ ਰਹੂਗਾ ਤੁਹਾਡਾ ਹੁਣ ਕਾਲੀ ਦਲ ਦੀ ਕੀ ਜਿੱਤ ਦੇਖੋ ਮਾਮਲੇ ਕੱਥੇ ਨੇ ਇੱਕ ਇੱਕ ਨਹੀਂ ਕਈ ਮਾਮਲੇ ਆਏ ਨੇ ਪੁਲਿਸ ਦੇ ਵੀ ਮਾਮਲੇ ਕਈ ਸਾਹਮਣੇ ਆਏ ਨੇ ਕਾਲੀ ਦਲ ਦਾ ਕੀ ਐਕਸ਼ਨ ਲੈਣ ਵਾਲਾ ਦੇਖੋ ਨਸ਼ਾ ਵਿਰੋਧ ਇਹ ਜਿਹੜਾ ਢੋਂਗ ਰਚਿਆ ਜਾ ਰਿਹਾ ਹੈ ਸਰਕਾਰ ਵੱਲੋਂ ਜਿੱਥੇ ਨਾ ਨਸ਼ੇ ਖਤਮ ਹੋ ਰਹੇ ਨੇ ਲੇਕਿਨ ਨਸ਼ੇ ਦੇ ਨਾ ਚੇ ਫੋਕੀ ਵਾਵਾਈ ਖਟਣ ਵਾਸਤੇ ਇਹ ਹਜੇ ਮੁਕਾਬਲੇ ਬਣਾਏ ਜਾ ਰਹੇ ਨੇ ਲੋਕਾਂ ਨੂੰ ਮਾਰਿਆ ਕੁੱਟਿਆ ਜਾ ਰਿਹਾ ਚੱਕਿਆ ਜਾ ਰਿਹਾ ਤੇ ਪੁਲਿਸ ਸਸ਼ੱਤ ਕਰ ਰਹੀ ਹੈ ਇਹਦੇ ਖਿਲਾਫ ਲੋਕੀ ਲੜਨਗੇ ਸ਼ਰੋਮਨੀ ਅਕਾਲੀ ਦਲ ਡਟ ਕੇ ਲੋਕਾਂ ਦੇ ਨਾਲ ਖੜਿਆ ਜਿੱਥੇ ਲੋਕਾਂ ਨੂੰ ਲੋੜ ਹੋਊਗੀ ਇੱਕ ਆਵਾਜ਼ ਦੇਣ ਦੀ ਲੋਰੈਸ ਸ਼ਰੋਮਨੀ ਅਕਾਲੀ ਦਲ ਡਟ ਕੇ ਉਹਨਾਂ ਦੇ ਨਾਲ ਖੜੂਗਾ ਤੇ ਉਹਨਾਂ ਦੀ ਲੜਾਈ ਵਿੱਚ ਅੱਗੇ ਹੋ ਕੇ ਲੜੂਗਾ ਵੀ